ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜੋ ਫੈਸਲੇ ਦੀ ਘੜੀ ਆਈ ਹੈ, ਜੋ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ, ਤਿੰਨ ਮਹੀਨੇ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਅੱਜ ਦੋ ਵਜੇ ਉਹਨਾਂ ਦੀ ਇੱਥੇ ਉਨ- ਅਕਾਲ ਤਖਤ ਤੇ ਤਲਬ ਹੋਣਾ, ਪੇਸ਼ੀ ਹੈ ਉਹਨਾਂ ਦੀ। ਤੇ ਇਸ ਤੋਂ ਇਲਾਵਾ ਜੇ ਉਹਨਾਂ ਦੇ ਨਾਲ ਦੇਖਿਆ ਜਾਵੇ ਤਾਂ ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜੋ ਵੀ ਅਕਾਲੀ ਦਲ ਦੀ ਲੀਡਰਸ਼ਿਪ ਰਹੀ ਹੈ, ਉਹ ਵੀ ਅੱਜ ਅਕਾਲ ਤਖਤ ਤੇ ਅ, ਪੇਸ਼ ਹੋਏਗੀ। ਤੇ ਜੋ ਵੀ ਪਿੱਛੇ ਗੁਨਾਹ ਹੋਏ ਆ, ਚਾਹੇ ਉਹ ਸ- ਅ, ਸੌਦਾ ਸਾਧ ਦੀ ਮਾਫੀ ਨੂੰ ਲੈ ਕੇ ਸੀਗੀ, ਚਾਹੇ ਉਹ ਅ, ਕੋਟਕਪੁਰਾ ਵਿਖੇ ਗੋਲੀकांड ਹੋਏ ਸੀਗੇ, ਜਾਂ ਜੋ ਹਥਿਆਰ ਲੁਆਏ ਸੀਗੇ, ਜਾਂ ਜੋ ਪ- ਪ- ਸਰੂਪ ਚੋਰੀ ਹੋਏ ਆ, ਜਾਂ ਜੋ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਉਹਨਾਂ ਨੂੰ ਲੈ ਕੇ ਅ, ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਕੈਬਨਿਟ ਜਾਂ ਉਸ ਸਮੇਂ ਦੇ ਸ਼੍ਰੋਮਣੀ ਕਮੇਟੀ ਮੈਂਬਰ ਅ, ਨੂੰ ਜੋ ਧਾਰਮਿਕ ਜਾਂ ਸ- ਅ, ਸਿਆਸੀ ਸਜ਼ਾ ਅ, ਸੁਣਾਈ ਜਾਏਗੀ। ਸੰਪੂਰਨ ਜਗਤ ਦੇ ਵਿੱਚ ਜਿੱਥੇ ਵੀ ਸਿੱਖ ਬੈਠੇ ਆ, ਉਹਨਾਂ ਸਾਰਿਆਂ ਦੀਆਂ ਜੋ ਨਿਗਾਹਾਂ ਹੈ, ਉਹ ਅਕਾਲ ਤਖਤ ਸਾਹਿਬ ਵੱਲ ਲੱਗੀਆਂ ਹੋਈਆਂ ਕਿ ਵੀ ਅੱਜ ਅ, ਜੋ ਜੋ ਫੈਸਲਾ ਹੈ, ਇਹ ਇੱਕ ਇਤਿਹਾਸਕ ਫੈਸਲਾ ਹੋ ਨਿਬੜੇਗਾ। ਵੇਖਣਾ ਇਹ ਬਣਦਾ ਹੈ ਕਿ ਅ, ਦੱਸਣਯੋਗ ਇਹ ਵੀ ਹੈ ਕਿ ਵੀ ਅ, ਇਹਨਾਂ ਤੋਂ ਇਲਾਵਾ ਜੋ ਉਸ ਸਮੇਂ ਦੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਅ, ਗਿਆਨੀ ਗੁਰਮੁਖ ਸਿੰਘ ਤੇ ਦਮਦਮਾ ਸਾਹਿਬ ਦੇ ਗਿਆਨੀ ਇਕਬਾਲ ਸਿੰਘ ਜੀ ਨੂੰ ਵੀ ਅ, ਅਕਾਲ ਤਖਤ ਦੇ ਉੱਪਰ ਤਲਬ ਕੀਤਾ ਗਿਆ, ਉਹਨਾਂ ਤੋਂ ਵੀ ਜਵਾਬਦੇਹੀ ਅ, ਕੀਤੀ ਜਾਏਗੀ। ਤੇ ਹੁਣ ਵੇਖਣਾ ਇਹ ਬਣਦਾ ਹੈ ਅ, ਦੇ ਜਥੇਦਾਰ ਸ਼੍ਰੀ ਰਘਬੀਰ ਸਿੰਘ ਜੀ ਨੇ ਜੋ ਅਪੀਲ ਕੀਤੀ ਸੀਗੀ ਕਿ ਵੀ ਇੱਥੇ ਕੋਈ ਰੌਲਾ ਰੱਪਾ ਨਹੀਂ ਹੋਣਾ ਚਾਹੀਦਾ, ਬਹੁ ਗਿਣਤੀ ਦੇ ਵਿੱਚ ਜੋ ਅ, ਅਕਾਲੀ ਦਲ ਦੇ ਮੈਂਬਰ ਆ ਉਹ ਆਉਣੇ ਨਹੀਂ ਚਾਹੀਦੇ, ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਨੂੰ ਵੀ ਇੱਥੇ ਹਾਜ਼ਰ ਰਹਿਣ ਦੇ ਲਈ ਕਿਹਾ ਗਿਆ ਤੇ ਅ, ਆਪਣੇ ਸਕੱਤਰਾਂ ਦੇ ਸਮੇਤ। ਤੇ ਹੁਣ ਜੋ ਸਾਰੇ ਜਗਤ ਦੀਆਂ ਜੋ ਨਿਗਾਹਾਂ ਹੈ ਉਹ ਇੱਥੇ ਲੱਗੀਆਂ ਹੋਈਆਂ। ਵੇਖਣਾ ਇਹ ਬਣਦਾ ਕਿ ਅੱਜ ਦਾ ਜੋ ਫੈਸਲਾ ਹੈ ਇਹ ਅਕਾਲੀ ਫੂਲਾ ਸਿੰਘ ਵਾਂਗ ਇਤਿਹਾਸਕ ਅ, ਜੋ ਜਥੇਦਾਰ ਅਕਾਲ ਤਖਤ ਸੀਗੇ ਅਕਾਲੀ ਫੂਲਾ ਸਿੰਘ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋੜੇ ਮਾਰੇ ਸੀਗੇ, ਸਜ਼ਾ ਸੁਣਾਈ ਸੀਗੀ, ਕਿਉਂਕਿ ਉਸ ਸਮੇਂ ਅ, ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਸੀਗੇ, ਰਾਜਾ ਸੀਗੇ, ਪਰ ਉਹ ਇੱਕ ਅ, ਸ- ਸਧਾਰਨ ਸਿੱਖ ਵਜੋਂ ਅਕਾਲ ਤਖਤ ਦੀ ਫਸੀਲ ਤੇ ਹਾਜ਼ਰ ਹੋਏ ਸੀਗੇ ਤੇ ਉਹਨਾਂ ਦੇ ਕੋੜੇ ਦੀ ਸਜ਼ਾ ਸੁਣਾਈ ਗਈ ਸੀ। ਤੇ ਉਹ ਅਲੱਗ ਗੱਲ ਹੈ ਕਿ ਵੀ ਜੋ ਅ, ਸੰਗਤ ਵੱਲੋਂ ਮਾਫੀ ਦੇ ਦਿੱਤੇ ਜਾਣ ਕਾਰਨ ਉਹਨਾਂ ਦੀ ਕੋੜਿਆਂ ਦੀ ਸਜ਼ਾ ਮਾਫ ਕਰ ਦਿੱਤੀ ਗਈ ਸੀਗੀ। ਤੇ ਅੱਜ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਕਮੇਟੀ ਦੇ ਪ੍ਰਧਾਨ ਵੀ ਹੈ ਤੇ ਜੋ ਉਪ ਮੁੱਖ ਮੰਤਰੀ ਵੀ ਰਹਿ ਚੁੱਕੇ ਆ, ਅੱਜ ਉਹ ਉਹਨਾਂ ਨੂੰ ਆਪਣੇ ਜੋ ਵੀ ਉਹਨਾਂ ਦੇ ਕੈਬਨਿਟ ਮੰਤਰੀ ਹੈ ਜਾਂ ਉਹਨਾਂ ਦੀ ਕੋਰ ਕਮੇਟੀ ਦੇ ਮੈਂਬਰ ਹੈ ਜਾਂ ਉਸ ਸਮੇਂ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਨੂੰ ਸਾਰਿਆਂ ਨੂੰ ਅੱਜ ਇੱਥੇ ਅ, ਬੁਲਾਇਆ ਗਿਆ ਤੇ ਅ- ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਵੀ, ਜੋ ਕਿ ਉਸ ਸਮੇਂ ਦੇ ਜਥੇਦਾਰ ਸੀਗੇ। ਤੇ ਸ- ਇਹ ਇਤਿਹਾਸਕ ਫੈਸਲੇ ਦੇ ਲਈ ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਬਣੇ ਰਹਾਂਗੇ ਆਪ ਜੀ ਦੇ ਨਾਲ। ਧੰਨਵਾਦ।